ਸਾਰੀ ਦੁਨੀਆ ਦੇ ਵਿੱਚ, ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਰਾਜਨੀਤਿਕ ਮਿਲਣਗੇ ਜਿਨ੍ਹਾਂ ਦੀ ਰਾਜਨੀਤੀ ਦੇ ਵਿੱਚ ਮੌਤ ਹੋ ਚੁੱਕੀ, ਖਤਮ ਹੋ ਗਏ। ਕਿਸੇ ਵਕਤ ਇਹਨਾਂ ਦਾ ਤੋਤੀ ਬੋਲਦਾ ਸੀ, ਅਖਬਾਰਾਂ ਤੇ ਛਾਏ ਹੋਏ ਸਨ, ਟੀਵੀ ਤੇ ਇਹੀ ਛਾਏ ਹੋਏ ਸਨ, ਰੇਡੀਓ ਦੇ ਵਿੱਚ ਇਹਨਾਂ ਦੀ ਖਬਰਾਂ ਸਨ, ਲੋਕਾਂ ਦੀ ਜ਼ਬਾਨ ਤੇ ਇਹਨਾਂ ਦੀ ਚਰਚਾ ਸੀ। ਅੱਜ ਨਹੀਂ, ਅੱਜ ਕੁਝ ਵੀ ਨਹੀਂ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਮਨੁੱਖ ਨੇ ਜੋ ਕਿਸੇ ਵਕਤ ਅਖਬਾਰਾਂ ਤੇ ਛਾਏ ਹੋਏ ਸਨ, ਉਹਨਾਂ ਦੀਆਂ ਹੀ ਫੋਟੋਆਂ ਛਪਦੀਆਂ ਸਨ। ਟੀਵੀ ਤੇ, ਰੇਡੀਓ ਤੇ, ਮਨੁੱਖ ਦੀ ਜ਼ਬਾਨ ਤੇ ਚਰਚਾ ਦਾ ਵਿਸ਼ੇ ਉਹੀ ਹੁੰਦੇ ਸਨ, ਉਹਨਾਂ ਦੀਆਂ ਹੀ ਗੱਲਾਂ ਆਉਂਦੀਆਂ ਸਨ। ਅੱਜ ਨਹੀਂ, ਖਤਮ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਸ ਦੀ ਰਾਜਨੀਤਿਕ ਮੌਤ ਹੋ ਚੁੱਕੀ। ਬੜੇ ਬੜੇ ਉੱਚੇ ਅਹੁਦਿਆਂ ਤੇ ਰਹਿਣ ਵਾਲੇ ਬੜੇ ਪ੍ਰਤਿਸ਼ਠਿਤ ਬੰਦੇ ਜਿਨ੍ਹਾਂ ਦਾ ਤੋਤੀ ਬੋਲਦਾ ਸੀ, ਅੱਜ ਕੁਝ ਵੀ ਨਹੀਂ। ਅੱਜ ਕਿਸੇ ਗਲੀ ਚੋਂ ਲੰਘ ਜਾਣ ਤੇ ਸ਼ਾਇਦ ਕਿਸੇ ਨੂੰ ਪਤਾ ਵੀ ਨਾ ਚੱਲੇ ਕੌਣ ਹੈ। ਲੇਕਿਨ ਕਿਸੇ ਵਕਤ ਐਸਾ ਹੁੰਦਾ ਸੀ ਕਿ ਕਿਸੇ ਸ਼ਹਿਰ ਦੇ ਵਿੱਚ ਪਹੁੰਚਣਾ ਹੈ ਤਾਂ ਇੱਕ ਮਹੀਨੇ ਪਹਿਲੇ ਲੋਕਾਂ ਨੂੰ ਪਤਾ ਹੁੰਦਾ ਸੀ। ਉਹਦਾ ਇੱਕ ਬੋਲ ਸੁਣਨ ਲਈ ਲੱਖਾਂ ਮਨੁੱਖ ਪਹੁੰਚਦੇ ਸਨ। ਅੱਜ ਨਹੀਂ, ਰਾਜਨੀਤਿਕ ਮੌਤ।